ਬੱਲੇ ਬੱਲੇ ਵੇ ਲੋਕਾਂ ਪਾਣੀ ਮੋਰ ਬੋਲਦਾ, ਬੱਲੇ ਬੱਲੇ ਵੇ ਲੋਕਾਂ ਪਾਣੀ ਮੋਰ ਬੋਲਦਾ, ਬੱਲੇ ਬੱਲੇ ਵੇ ਲੋਕਾਂ ਪਾਣੀ ਮੋਰ ਬੋਲਦਾ। ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੀ ਮੋਰ ਬੋਲਦਾ। ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੀ ਮੋਰ ਬੋਲਦਾ। ਸ਼ਗਨ ਮਨਾਉਣੇ ਮੇਲੇ ਆ ਗਿਆ, ਲੱਗਿਆ ਰੌਣਕ ਮੇਲਾ। ਸ਼ਗਨ ਮਨਾਉਣੇ ਮੇਲੇ ਆ ਗਿਆ, ਲੱਗਿਆ ਰੌਣਕ ਮੇਲਾ। ਦੇਖੀ ਬੇਬੇ ਗਿੱਧਾ ਪੈਂਦਾ, ਨਿੰਮ ਤੇ ਚੜੂ ਕਰੇਲਾ। ਦੇਖੀ ਬੇਬੇ ਗਿੱਧਾ ਪੈਂਦਾ, ਨਿੰਮ ਤੇ ਚੜੂ ਕਰੇਲਾ। ਚੱਕ ਢੋਲਕੀ ਚਿਮਟਾ ਭੈਣੇ, ਚੱਕ ਢੋਲਕੀ ਚਿਮਟਾ ਭੈਣੇ, ਛੱਡ ਦੇ ਰੋਟੀ ਪੇੜਾ, ਨੱਚ ਲੈ ਹਾਣ ਦੀਏ ਦੇ ਦੇ ਮੇਲਣੇ ਗੇੜਾ। ਨੱਚ ਲੈ ਹਾਣ ਦੀਏ ਦੇ ਦੇ ਮੇਲਣੇ ਗੇੜਾ, ਨੱਚ ਲੈ ਹਾਣ ਦੀਏ ਦੇ ਦੇ ਮੇਲਣੇ ਗੇੜਾ। ਮੈਂ ਕੀ ਦੇਣਾ ਕਰਜ਼ਾ ਉਹਦਾ, ਨੱਚਣ ਤੋਂ ਜੋ ਰੋਕੇ। ਮੈਂ ਕੀ ਦੇਣਾ ਕਰਜ਼ਾ ਉਹਦਾ, ਮੈਂ ਕੀ ਦੇਣਾ ਕਰਜ਼ਾ ਉਹਦਾ, ਨੱਚਣ ਤੋਂ ਜੋ ਰੋਕੇ। ਅੱਜ ਪਾਉਣੀ ਏ ਖੱਪ ਰੱਜ ਕੇ, ਅੱਜ ਪਾਉਣੀ ਏ ਖੱਪ ਰੱਜ ਕੇ, ਚਾੜ ਦੇਣੇ ਨੇ ਕੋਕੇ। ਮਸਾਂ ਮਸਾਂ ਤਾਂ ਦਿਨ ਏ ਚੜ੍ਹਿਆ, ਮਸਾਂ ਮਸਾਂ ਤਾਂ ਦਿਨ ਏ ਚੜ੍ਹਿਆ, ਰੱਬ ਨੇ ਫਾਟਕ ਖੋਲੇ, ਨੱਚਦੀ ਮੇਲਣ ਦੇ ਕੌਣ ਬਰਾਬਰ ਬੋਲੇ। ਨੱਚਦੀ ਮੇਲਣ ਦੇ ਕੌਣ ਬਰਾਬਰ ਬੋਲੇ, ਨੱਚਦੀ ਮੇਲਣ ਦੇ ਕੌਣ ਬਰਾਬਰ ਬੋਲੇ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੋਟੀ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੋਟੀ। ਮੈਂ ਚਲੀ ਆਂ ਜਿਮ ਨੂੰ ਮਾਹੀਆ, ਮੈਂ ਚਲੀ ਆਂ ਜਿਮ ਨੂੰ ਮਾਹੀਆ, ਤੂੰ ਪਕਾਵੀਂ ਰੋਟੀ। ਖਬਰਦਾਰ ਸਨੈਪਚੈਟ ਤੇ ਪਾਈ ਸਟੋਰੀ ਕੋਈ, ਮੇਰੀ ਆਉਂਦੀ ਨੂੰ ਕਰਦੀਂ ਸਾਫ਼ ਰਸੋਈ, ਮੇਰੀ ਆਉਂਦੀ ਨੂੰ ਕਰਦੀਂ ਸਾਫ਼ ਰਸੋਈ, ਮੇਰੀ ਆਉਂਦੀ ਨੂੰ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੈਣੇ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੈਣੇ। ਲੌਂਗ ਤਬੀਤੜੀਆਂ ਪਤਲੀ ਨਾਰ ਦੇ ਗਹਿਣੇ, ਲੌਂਗ ਤਬੀਤੜੀਆਂ ਪਤਲੀ ਨਾਰ ਦੇ ਗਹਿਣੇ, ਲੌਂਗ ਤਬੀਤੜੀਆਂ ਪਤਲੀ ਨਾਰ ਦੇ ਗਹਿਣੇ।
ਸੁਣ ਮੁੰਡਿਆ ਸੁਣ ਖਾਨੇ ਪਾ ਲੈ, ਗੱਲ ਸੁਣੀ ਕੰਨ ਲਾ ਕੇ। ਸੁਣ ਮੁੰਡਿਆ ਸੁਣ ਖਾਨੇ ਪਾ ਲੈ, ਸੁਣ ਮੁੰਡਿਆ ਸੁਣ ਖਾਨੇ ਪਾ ਲੈ, ਗੱਲ ਸੁਣੀ ਕੰਨ ਲਾ ਕੇ। ਵੇ ਵੱਡਿਆਂ ਘਰਾਂ ਦਾ ਘਰੇ ਹੋਏਗਾ, ਵੱਡਿਆਂ ਘਰਾਂ ਦਾ ਘਰੇ ਹੋਏਗਾ, ਆਖੀ ਨਾ ਗੱਲ ਲਾ ਕੇ। ਵੇ ਜਿਗਰੇ ਵਾਲੇ ਪਿਓ ਦੀ ਧੀ ਹਾਂ, ਜਿਗਰੇ ਵਾਲੇ ਪਿਓ ਦੀ ਧੀ ਹਾਂ, ਪਲੀ ਮਲਾਈਆਂ ਖਾ ਕੇ। ਕੱਢ ਦੇ ਵਹਿਮ ਮਨੋਂ ਲੈ ਜੇਗਾ ਵਿਆਹ ਕੇ, ਕੱਢ ਦੇ ਵਹਿਮ ਮਨੋਂ ਲੈ ਜੇਗਾ ਵਿਆਹ ਕੇ, ਕੱਢ ਦੇ ਵਹਿਮ ਮਨੋਂ ਲੈ ਜੇਗਾ ਵਿਆਹ ਕੇ। ਪਿਓ ਮੇਰਾ ਸਰਪੰਚ ਵੇ ਮੁੰਡਿਆ, ਚਾਚਾ ਏ ਪਟਵਾਰੀ। ਪਿਓ ਮੇਰਾ ਸਰਪੰਚ ਵੇ ਮੁੰਡਿਆ, ਪਿਓ ਮੇਰਾ ਸਰਪੰਚ ਵੇ ਮੁੰਡਿਆ, ਚਾਚਾ ਏ ਪਟਵਾਰੀ। ਵੇ ਤੇਰੇ ਜਿਹੇ ਇੱਕ ਪਲ ਨੀ ਖੜਦੇ, ਵੇ ਤੇਰੇ ਜਿਹੇ ਇੱਕ ਪਲ ਨੀ ਖੜਦੇ, ਜਦੋਂ ਘਰੇ ਰਿੰਗ ਮਾਰੀ। ਪਿੰਡ 'ਚ ਸਾਡੀ ਪੂਰੀ ਚਰਚਾ, ਪਿੰਡ 'ਚ ਸਾਡੀ ਪੂਰੀ ਚਰਚਾ, ਵੀਰ ਕਰੇ ਸਰਦਾਰੀ। ਵੱਡੇ ਆਸ਼ਿਕ ਦੀ ਕੱਢ ਦਿਉ ਆਸ਼ਿਕੀ ਸਾਰੀ, ਵੱਡੇ ਆਸ਼ਿਕ ਦੀ ਕੱਢ ਦੂੰ ਆਸ਼ਿਕੀ ਸਾਰੀ, ਵੱਡੇ ਆਸ਼ਿਕ ਦੀ ਕੱਢ ਦੂੰ ਆਸ਼ਿਕੀ ਸਾਰੀ। ਮਾਹੀ ਮੋਰੀ ਪਿੰਡੀ ਦਾ ਨੀ ਉਹ ਪੱਕਾ ਹਿੰਡੀ ਦਾ, ਮਾਹੀ ਮੋਰੀ ਪਿੰਡੀ ਦਾ ਨੀ ਉਹ ਪੱਕਾ ਹਿੰਡੀ ਦਾ। ਲੜੇ ਉੱਤੋਂ ਉੱਤੋਂ ਲੰਘੇ ਧੌਣ ਉਤਾਂਹ ਕਰਕੇ, ਲੜੇ ਉੱਤੋਂ ਉੱਤੋਂ ਲੰਘੇ ਧੌਣ ਉਤਾਂਹ ਕਰਕੇ। ਕੱਲ੍ਹ ਨੱਚਿਆ ਗਿੱਧੇ 'ਚ ਮੇਰੀ ਬਾਂਹ ਫੜ ਕੇ, ਕੱਲ੍ਹ ਨੱਚਿਆ ਗਿੱਧੇ 'ਚ ਮੇਰੀ ਬਾਂਹ ਫੜ ਕੇ, ਪੱਟੂ ਨੱਚਿਆ ਗਿੱਧੇ 'ਚ ਮੇਰੀ ਬਾਂਹ ਫੜ ਕੇ। ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ, ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ, ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਵੇ ਸਾਰੀ ਰਾਤ, ਵੇ ਸਾਰੀ ਰਾਤ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ।